ਸਰ ਨਿਸ਼ਾ ਆ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕ੍ਰਿਸ਼ਨਾ ਨਗਰ ਪੰਜ ਨੰਬਰ ਗਲੀ ਦੀ ਰਹਿਣ ਵਾਲੀ ਹਾਂ।
ਤੇ ਕੀ ਗੱਲਬਾਤ ਹੋਈ ਅੱਜ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਤੁਹਾਡਾ ਸਮਾਜ ਖੜਾ ਹੋਇਆ ਥਾਣੇ ਦੇ ਬਾਹਰ?
ਸਰ, ਇੱਥੇ ਮੇਰੀ ਸੁਣਵਾਈ ਨਹੀਂ ਕੀਤੀ ਗਈ। ਚਾਰ ਦਿਨ ਮੈਨੂੰ ਲਗਾਤਾਰ ਹੋ ਗਏ ਨੇ ਇੱਥੇ ਆਂਦੀ ਨੂੰ, ਕੋਈ ਕਿਸੇ ਦੀ ਨਹੀਂ ਸੁਣਦਾ ਪਿਆ।
ਮਾਮਲਾ ਕੀ ਹੈ?
ਹਾਂਜੀ, ਮਾਮਲਾ ਮੇ- ਮੇਰਾ ਕਿ ਇਹਨੇ ਇਹਦੇ ਨਾਲ ਮੁੰਡੇ ਨਾਲ ਇੰਸਟਾ 'ਤੇ ਗੱਲ ਹੁੰਦੀ ਰਹੀ, ਫਿਰ ਹੌਲੀ ਹੌਲੀ ਕਾਲ 'ਤੇ ਆ ਗਏ ਆਪਾਂ, ਤੇ ਇਹ ਮੈਨੂੰ ਮੂਵੀ ਹਾਲ 'ਚ ਲੈ ਕੇ ਵੀ ਗਿਆ। ਇਹਨੇ ਮੇਰੇ ਨਾਲ ਬੋਡੀ ਟੱਚ ਵੀ ਕੀਤਾ, ਇਹਨੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ।
ਤੇ ਹੁਣ ਕੀ ਗੱਲਬਾਤ ਹੋਈ ਹੈ ਜੀ?
ਅਸੀਂ ਸਰ ਇਹਨਾਂ ਨੂੰ ਮੌਕਾ ਵੀ ਦਿੱਤਾ ਸੀ ਇੱਕ ਕਿ ਵਿਆਹ ਕਰਾ ਲਾ, ਪਰ ਮੁੰਡਾ ਇਨਕਾਰ ਕਰ। ਮੈਂ ਇਹੀ ਚਾਹੁੰਦੀ ਹਾਂ ਕਿ ਮੁ- ਮੁੰਡਾ ਜੇਲੇ ਨਾ ਜਾਵੇ ਤੇ ਮੇਰੇ ਨਾਲ ਵਿਆਹ ਕਰਾ ਲੇ, ਕਿਉਂਕਿ ਉਹਦੀ ਵੀ ਇੱਜ਼ਤ ਬਣੀ ਰਵੇ ਤੇ ਮੇਰੀ ਵੀ ਇੱਜ਼ਤ ਬਣੀ ਰਵੇ।
ਤਾਂ ਮੁੰਡਾ ਥਾਣੇ ਦੇ ਵਿੱਚ ਆਇਆ ਜੀ ਹੁਣ?
ਹਾਂਜੀ।
ਤੇ ਕੀ ਗੱਲਬਾਤ ਹੋਈ ਆਮੋ ਸਾਹਮਣੇ ਉਹਦੇ ਨਾਲ ਹੁਣ?
ਮੁੰਡਾ ਇਨਕਾਰ ਕਰਦਾ ਪਿਆ ਵਿਆਹ ਤੋਂ, ਪਰ ਮੈਂ ਉਹਦੇ ਨਾਲ ਵਿਆਹ ਕਰਾਉਣਾ।
ਕਿੰਨੀ ਦੇਰ ਤੋਂ ਤੁਹਾਡੀ ਗੱਲਬਾਤ ਹੈਗੀ ਸੀ?
ਮਹੀਨਾ ਡੇਢ ਮਹੀਨਾ ਜੀ।
ਤੇ ਜੇਕਰ ਅਸੀਂ ਗੱਲ ਕਰੀਏ, ਮੁੰਡਾ ਹੁਣ ਫਿਰ ਵੀ ਨਹੀਂ ਥਾਣੇ ਦੇ ਵਿੱਚ ਆ ਕੇ ਮੰਨਦਾ, ਤੇ ਫਿਰ ਤੁਹਾਡੇ ਵੱਲੋਂ ਕਾਰਵਾਈ ਕਰਵਾਈ ਜਾਏਗੀ ਉਹਦੇ ਉੱਪਰ?
ਹਾਂਜੀ, ਉਹਨੂੰ ਸਜ਼ਾ ਦਿੱਤੀ ਜਾਵੇ ਸਰ।
ਮੁੰਡਾ ਕਿੱਥੇ ਦਾ ਰਹਿਣ ਵਾਲਾ ਜੀ?
ਮੁੰਡਾ ਵੀ ਮਹੱਲੇ ਦਾ ਹੀ ਹੈ ਸਰ।
ਸਾਰਿਆਂ ਨੂੰ ਪਿਆਰ ਵੀ ਜੈ ਬਾਲਮੀਕੀ। ਮੈਂ ਆਸ਼ਰਮ ਤੋਂ ਰਜੇਸ਼ ਕੁਮਾਰ ਜੱਸੀ, ਕੌਮੀ ਚੇਅਰਮੈਨ। ਔਰ ਮੈਨੂੰ ਥੋੜ੍ਹੇ ਮੇਰਾ ਛੋਟਾ ਵੀਰ ਆਪਣਾ ਭਰਤ ਜੀ ਹੈ, ਇਹਨਾਂ ਨੇ ਕਾਲ ਕੀਤੀ ਸ਼ਮਸ਼ੇਰ ਸਿੰਘ ਜੀ ਨੇ, ਤੇ ਕਹਿੰਦੇ ਵੀ ਇੱਥੇ ਇੱਕ ਬੇਟੀ ਹੈ ਤੇ ਮੋਢੂਪੁਰੇ ਰਹਿੰਦੀ ਨੇ, ਇੱਕ ਮੁੰਡਾ ਵਾ ਜਿਹਦੇ ਨਾਲ ਰਿਲੇਸ਼ਨ ਸੀ ਥੋੜ੍ਹੇ ਮਹੀਨਾ ਤੋਂ ਪਹਿਲਾਂ, ਤੇ ਅੱਜ ਉਹ ਮੁੰਡਾ ਤੇ ਵਿਆਹ ਕਰੋ ਮੁਕਰ ਗਿਆ ਜੀ, ਕਹਿੰਦਾ ਮੈਂ ਵਿਆਹ ਨਹੀਂ ਕਰਨਾ। ਇਹ ਲੜਕੀ ਨੇ ਥਾਣੇ ਦਿੱਤੀ ਰਿਪੋਰਟ ਮੋਢੂਪੁਰੇ ਥਾਣੇ 'ਚ। ਅੱਜ ਚਾਰ ਦਿਨ ਹੋ ਗਏ ਆ ਤੇ ਚਾਰ ਦਿਨ ਦੇ ਵਿੱਚ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਮੁੰਡਾ ਸ਼ਰੇਆਮ ਬਾਹਰ ਫਿਰਦਾ ਪਿਆ ਜੇ। ਤੇ ਇੱਥੋਂ ਦੇ ਇੰਚਾਰਜ ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ ਵੀ ਅਸੀਂ ਮੌਕੇ 'ਤੇ ਇਹਨਾਂ ਨੂੰ ਜੋ ਬਣਦੀ ਕਾਰਵਾਈ ਆਪਾਂ ਕਰਾਂਗੇ। ਅਗਰ ਜੇ ਬਣਦੀ ਕਾਰਵਾਈ ਨਾ ਕੀਤੀ ਗਈ, ਇਸ ਤੋਂ ਬਾਅਦ ਬਹੱਤਰ ਘੰਟੇ ਬਾਅਦ ਆਪਾਂ ਇਸ ਤੋਂ ਵੱਡਾ ਹਰ ਪ੍ਰਦਰਸ਼ਨ ਚੰਗਾ ਕਰਾਂਗੇ ਆਪਾਂ।
ਜੇਕਰ ਜਦੋਂ ਤੁਸੀਂ ਹੁਣ ਥਾਣੇ ਦੇ ਵਿੱਚ ਪਹੁੰਚੇ, ਪੁਲਿਸ ਦੇ ਵੱਲੋਂ ਤੁਹਾਡੀ ਗੱਲਬਾਤ ਸੁਣੀ ਗਈ ਹੈ ਜੀ ਹੁਣ?
ਜੀ ਨਹੀਂ, ਇਹ ਬਾਅਦ ਆਪਾਂ ਧਰਨੇ ਤੇ ਬਾਹਰ ਤੇ ਆਪਾਂ ਧਰਨਾ ਲਾਇਆ, ਫਿਰ ਵੀ ਐਸਐਸ ਆਪਣੇ ਇੰਚਾਰਜ ਸਾਹਿਬ ਉੱਠ ਤੇ ਬਾਹਰ ਨਹੀਂ ਆਏ। ਉੱਥੇ ਹੀ ਉਹਨਾਂ ਦੀ ਹਜੇ ਵੀ ਉਹਨਾਂ ਦੇ ਅੰਦਰ ਦੀ ਜੋ ਭਾਵਨਾ ਤੋਂ ਦੱਸ ਰਹੀ ਆ, ਨੀਵਾਂ ਨਹੀਂ ਹੋਇਆ। ਇੱਥੇ ਜਦੋਂ ਵੀ ਕੋਈ ਇੱਥੇ ਇਨਸਾਫ ਲੈਣ ਵਾਸਤੇ ਥਾਣੇ 'ਚ ਆਉਂਦਾ ਹੈ ਤੇ ਕਿਸੇ ਨੂੰ ਇੱਥੇ ਇਨਸਾਫ ਨਹੀਂ ਮਿਲਦਾ। ਇਹ ਜਿਹੜਾ ਥਾਣਾ, ਇਹ ਧਰਨੇ ਦਾ ਹੀ ਥਾਣਾ ਆ। ਅਸੀਂ ਚਾਹੁੰਦੇ ਵੀ ਇੱਥੋਂ ਜਿਹੜੇ ਇਮਾਨਦਾਰ ਐਸਐਚਓ ਤੋਂ ਇੱਥੇ ਆਵੇ, ਜਿਹੜੇ ਗਰੀਬਾਂ ਦੀ ਹੈਲਪ ਕਰੇ। ਇੱਥੇ ਦੇ ਤਕਰੀਬਨ ਨਸ਼ਾ ਬਹੁਤ ਜ਼ਿਆਦਾ ਵਿਕਦਾ ਜੇ, ਤੇ ਨਾ ਤੇ ਨਸ਼ਾ ਬੰਦ ਹੋ ਰਿਹਾ ਤੇ ਨਾ ਹੀ ਨਸ਼ਾ ਬੰਦ ਹੋ ਸਕਦਾ, ਕਿਉਂਕਿ ਖੁਦ ਇੱਥੋਂ ਦੇ ਜਿਹੜੇ ਬੰਦੇ ਖੁਦ ਉਹ ਹੀ ਵਿੱਚ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ, ਤੇ ਕਿਸੇ ਨੂੰ ਥਾਣੇ ਜਾਂਦੇ ਆ, ਥਾਣੇ ਕੋਈ ਸੁਣਵਾਈ ਨਹੀਂ ਹੁੰਦੀ, ਤੇ ਜਾਵੇ ਤੇ ਇੱਥੇ ਗਰੀਬ ਬੰਦਾ। ਅਸੀਂ ਚਾਹੁੰਦੇ ਕਮਿਸ਼ਨਰ ਸਾਹਿਬ ਨੂੰ ਇੱਥੇ ਬੇਨਤੀ ਕਰਦੇ ਹਾਂ ਵੀ ਇਸ ਮੋਢੂਪੁਰ ਥਾਣੇ 'ਚ ਇਮਾਨਦਾਰ ਐਸਐਚਓ ਸਾਨੂੰ ਚਾਹੀਦੇ ਨੇ।
ਹੁਣ ਨੌਜਵਾਨ ਦੇ ਉੱਪਰ ਕਾਰਵਾਈ ਕਰਵਾਈ ਜਾ ਰਹੀ ਹੈ ਜੀ?
ਜੀ ਹਾਂ।
ਠੀਕ ਹੈ।
ਮਣੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੋੜਾ ਫਾਰੇ ਕਿਸ਼ਨ ਗਲੀ ਗਲੀ ਨੰਬਰ ਪੰਜ।
ਤੇ ਕੀ ਗੱਲਬਾਤ ਹੋਈ ਆ ਕੁੜੀ ਦੇ ਨਾਲ ਤੁਹਾਡੀ?
ਇੱਕ ਮੇਰੀ ਗਲੀ 'ਚ ਕੁੜੀ ਰਹਿੰਦੀ ਸੀ, ਫਰੈਂਡ ਸਰਕਲ ਹੀ ਚੱਲਦਾ ਸੀ ਆਪਣਾ।
ਅੱਛਾ।
ਫਰੈਂਡ ਦੀ ਭੈਣ ਹੀ ਹੈ ਜਿਵੇਂ ਯਾਰ ਦੋਸਤ ਦੀ।
ਹੂੰ।
ਉਹਨਾਂ ਨੂੰ ਬਸ ਇਦਾਂ ਹੀ ਹੈ, ਥੋੜ੍ਹਾ ਜਿਹਾ ਮਾੜਾ ਮੋਟਾ ਕਿਤੇ ਘੁੰਮਣ ਫਿਰਨ ਗਏ ਹੋਵਾਂਗੇ, ਮੈਂ ਇੱਕ ਤਰਫ ਹੈਗਾ ਵਾ, ਆਪਾਂ ਕੋਈ ਫਰੈਂਡ, ਉਹ ਉਹ ਮੈਨੂੰ ਪਿਆਰ ਕਰਨ ਲੱਗ ਪਈ।
ਹੂੰ।
ਮੇਰਾ ਫਰੈਂਡ ਸਰਕਲ ਹੀ ਗਿਆ ਸਿਰਫ ਭਾਜੀ।
ਹਾਂ, ਤੇ ਕਿੱਥੇ ਗੱਲਬਾਤ ਹੁੰਦੀ ਸੀ ਤੁਹਾਡੀ?
ਚੈਟਿੰਗ ਇੰਸਟਾਗ੍ਰਾਮ ਵਗੈਰਾ 'ਤੇ ਜਿਵੇਂ।
ਹੂੰ।
ਅਤੇ ਮੈਂ ਉਹਨੂੰ ਇਹ ਕਿਹਾ ਕਿ ਮੈਂ ਤੇਰੇ ਨਾਲ ਪਿਆਰ ਨਹੀਂ ਜਾਂਦਾ ਕਰਦਾ, ਉਹ ਮੇਰੇ ਮਗਰ ਪਈ, ਮੇਰਾ ਪਿਆਰ, ਮੇਰੇ ਨਾਲ ਵਿਆਹ ਕਰਾ, ਮੇਰਾ ਵਿਆਹ ਕਰਾ।
ਹਾਂ।
ਭਾਜੀ ਇਹਨੇ ਬਲੇਡ ਤੱਕ ਮਾਰਿਆ ਆਪਣੇ ਹੱਥ 'ਤੇ।
ਤੇ ਫਿਰ ਤੁਸੀਂ ਉਹਨੂੰ ਸਿਨੇਮਾ ਹਾਲ ਦੇ ਵਿੱਚ ਲੈ ਗਏ?
ਫਿਲਮਾਂ ਸਰ ਖੜਿਆ, ਪਰ ਮੈਂ ਟੱਚ ਨਹੀਂ ਕੀਤਾ ਭਾਜੀ। ਮੇਰੇ 'ਤੇ ਐਲੀਗੇਸ਼ਨ ਲਾਂ 'ਤੇ ਟੱਚ ਕੀਤਾ, ਇਹ ਕੀਤਾ, ਮੈਂ ਨਹੀਂ ਕੀਤਾ ਭਾਜੀ।
ਹੂੰ। ਹੂੰ।
ਠੀਕ ਹੈ ਨਾ ਜੀ।
ਪਰ ਤੁਹਾਡੇ ਨਾਲ ਗਈ ਸੀ ਕੁੜੀ ਸਿਨੇਮਾ ਹਾਲ ਦੇ ਵਿੱਚ?
ਚਲੋ ਮੈਂ ਸਰ ਮੰਨਦਾ ਗਈ, ਮੇਰੀ ਵੀ ਗਲਤੀ ਗਈ ਗਈ ਮੇਰੀ ਮੰਮੀ ਵੀ ਕਹਿੰਦੇ ਗਲਤੀ ਕੀਤਾ ਤੂੰ, ਨਹੀਂ ਜਾਣਾ ਚਾਹੀਦਾ ਸੀ।
ਹਾਂ। ਹੂੰ। ਹੂੰ।
ਚਲੋ ਮੈਂ ਐਗਰੀ ਹੈਗਾ ਵਾਂ, ਪਰ ਸਰ ਮੈਂ ਬਲਾਤਕਾਰ ਵਾਲਾ ਕੁਛ ਨਹੀਂ ਸਰ ਮੇਰਾ ਸਿਸਟਮ ਹੋਇਆ ਇਹੋ ਜਿਹਾ ਕੋਈ ਬਾਕੀ।
ਹੂੰ। ਹੂੰ। ਤੇ ਕਿੰਨਾ ਸਮਾਂ ਨਾਲ ਨਾਲ ਰਹੀ ਹੈ ਕੁੜੀ ਤੁਹਾਡੇ ਉਦੋਂ?
ਸਰ ਵੱਧ ਤੋਂ ਵੱਧ ਮਹੀਨਾ, ਜ਼ਿਆਦਾ ਨਹੀਂ।
ਹੂੰ।
ਅਸੀਂ ਇੰਨਾ ਕੀ ਸਰ ਰਹੀਏ, ਇਨਸਾਫ ਦਵਾਇਆ ਜਾਵੇ ਸਰ ਮੈਨੂੰ, ਇਹ ਬਹੁਤ ਜ਼ਿਆਦਾ ਕਰਨ ਦੇ ਇੱਦਾਂ।
ਹੂੰ। ਤੇ ਪਰ ਤੁਸੀਂ ਵਿਆਹ ਦੀ ਗੱਲਬਾਤ ਕੀਤੀ ਸੀ ਉਹਦੇ ਨਾਲ?
ਸਰ ਮੈਂ ਨਹੀਂ ਕੀਤੀ, ਇਹ ਵੀ ਗੱਲ ਨਹੀਂ ਕੀਤੀ ਵਿਆਹ ਵਾਲੀ।
ਹੂੰ। ਪਰ ਕੁੜੀ ਕਹਿੰਦੀ ਮੈਨੂੰ ਵਿਆਹ ਦਾ ਝਾਂਸਾ ਦੇ ਗਏ ਨੇ, ਗੱਲਬਾਤ ਕਰਦਾ ਰਿਹਾ, ਮੈਨੂੰ ਬਾਹਰ ਬੁਲਾਉਂਦਾ ਰਿਹਾ।
ਬਿਲਕੁਲ ਸਰ, ਬਿਲਕੁਲ, ਬਸ ਫਸਾਉਣ ਦੇ ਮਾਰੇ ਸਰ।
ਹੂੰ।
ਮੇਰਾ ਨਹੀਂ ਸਰਕਲ ਇਹੋ ਜਿਹਾ ਹੈਗਾ, ਮੈਂ ਮੈਨੂੰ ਫਸਾਉਂਦੇ ਵੇ ਬਸ ਹੈ।
ਤੇ ਤੁਹਾਨੂੰ ਪਤਾ ਹੁਣ ਤੁਹਾਡੇ ਉੱਪਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ, ਬਿਆਨ ਦਿੱਤੇ ਜਾ ਰਹੇ ਕੁੜੀ ਦੇ ਵੱਲੋਂ ਆਪਣੇ?
ਹਾਂਜੀ। ਸਰ ਉਹ ਤਾਂ ਫਿਰ ਜੋ ਮਰਜ਼ੀ ਵਿਆਹ, ਜਦੋਂ ਫਸਾਉਣਾ ਹੀ ਹੈ ਨਜਾਇਜ਼, ਫਿਰ ਜੋ ਮਰਜ਼ੀ ਬਿਆਨ ਦੇਈ ਜਾਣ।
ਹੂੰ।
ਸਰ ਜੀ ਇਹ ਇਨਸਾਫ ਦੀ ਇਨਸਾਫ ਕਰਾਓ ਮੇਰਾ, ਮੈਨੂੰ ਫਸਾਉਣ ਦੇ ਨਜਾਇਜ਼ ਨਜਾਇਜ਼ ਮੇਰੇ ਮੱਥੇ ਕੁੜੀ ਮਰਨ ਦੇ, ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਹੈ ਅਤੇ ਬਾਅਦ 'ਚ ਮੇਰਾ ਕੀ ਕਰੇਗੀ ਸਰ?
ਹਾਂ। ਹੂੰ।
ਬਾਅਦ 'ਚ ਫਰਨੈਲ ਵੀ ਕੁਛ ਇਹਨੇ ਫਾਹ ਭਾਜੀ, ਇਹਨੇ ਫਾਹਾ ਲੈ ਲਿਆ ਕੱਲ੍ਹ ਨੂੰ, ਮੇਰਾ ਟੱਬਰ ਸਾਰਾ ਵਿੱਚ ਆ ਜਾਊਗਾ ਨਾ ਭਾਜੀ।
ਹਾਂ। ਹਾਂ। ਹੂੰ।
ਇਸ ਕਰਕੇ ਮੈਂ ਨਹੀਂ ਸਰ ਇਹਨਾਂ ਮੈਰਿਜ ਕਰਾਉਣੀ ਹੈਗੀ। ਮੇਰੇ 'ਤੇ ਪਰਚਾ ਕਟਾਉਣ ਦੀ ਮੰਗ ਕਰਦੇ, ਮੇਰੇ 'ਤੇ ਪਰਚਾ ਕੱਟ ਦਿਓ। ਮੈਂ ਕੀਤਾ ਕੁਛ ਨਹੀਂ ਸਰ ਜੀ, ਬਾਕੀ ਮੇਰਾ ਧੱਕਾ ਹੋ ਰਿਹਾ ਵਾ।
ਹਾਂ।
Thank you, ਬਾਕੀ ਧੱਕਾ ਹੋ ਰਿਹਾ ਮੇਰੇ ਨਾਲ।
ਇਹ ਜੀ ਨਿਸ਼ਾ ਨਾਂ ਦੀ ਲੜਕੀ ਆ, ਉਹ ਪੰਜ ਨੰਬਰ ਗਲੀ ਕਿਸ਼ਨਾ ਨਗਰ 'ਚ ਰਹਿੰਦੀ ਹੈ ਜੀ। ਬਾਈ ਸਾਲ ਉਹਦੀ ਉਮਰ ਆ। ਉਸੇ ਗਲੀ ਵਿੱਚ ਇੱਕ ਰਾਜਨ ਨਾਂ ਦਾ ਲੜਕਾ ਰਹਿੰਦਾ ਜਿਹਦੀ ਉਮਰ ਪੱਚੀ ਸਾਲ। ਇਹਨਾਂ ਦੋਵਾਂ ਦੀ ਆਪਸ ਵਿੱਚ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਆਪਸ ਵਿੱਚ ਗੱਲਬਾਤ ਹੋਈ ਸੀ ਤੇ ਲੜਕੀ ਦੇ ਦੱਸਣ ਦੇ ਮੁਤਾਬਕ ਵੀ ਇੱਕ ਵਾਰ ਲੜਕਾ ਨੂੰ ਸਿਨੇਮੇ ਹਾਲ 'ਚ ਲੈ ਕੇ ਗਿਆ, ਉੱਥੇ ਇਹਦੇ ਨਾਲ ਉਹਨੇ ਸਰੀਰ ਨੂੰ ਟੱਚ ਕੀਤਾ ਸੀਗਾ। ਲੜਕੀ ਜਿਹੜੀ ਆ ਉਹ ਕਹਿ ਰਹੀ ਆ ਵੀ ਮੈਂ ਇਸੇ ਲੜਕੇ ਨਾਲ ਹੀ ਵਿਆਹ ਕਰਾਉਣਾ। ਲੜਕਾ ਲੜਕਾ ਜਿਹੜਾ ਵਾ ਉਹ ਕਹਿੰਦਾ ਜੀ ਮੈਂ ਵਿਆਹ ਨਹੀਂ ਕਰਾਉਣਾ। ਹੁਣ ਦੋਵਾਂ ਦੀ ਕਾਉਂਸਲਿੰਗ ਦੋ ਵਾਰਾਂ ਕਰਵਾ ਚੁੱਕੇ ਹਾਂ, ਅੱਜ ਵੀ ਹੁਣ ਵੀ ਕਰਾ ਰਹੇ ਹਾਂ, ਪਰ ਲੜਕੀ ਵਿਆਹ ਕਰਾਉਣਾ ਚਾਹੁੰਦੀ ਆ, ਲੜਕਾ ਵਿਆਹ ਨਹੀਂ ਕਰਵਾ ਰਿਹਾ। ਹੁਣ ਲੜਕੀ ਆਪਣਾ ਬਿਆਨ ਲਿਖਾਊਗੀ, ਲੜਕੀ ਜੋ ਵੀ ਬਿਆਨ ਲਿਖਾਊਗੀ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।